23000 ਦਾ ਬੱਕਰਾ ਲਿਆ।
ਕਿੰਨੇ ਦਾ?
23,000 ਦਾ। ਮਾਣ ਕਰਦਾ ਤੇਰਾ, ਹੋਰ ਦੱਸ।
ਤੂੰ ਮੈਨੂੰ ਇੱਕ ਗੱਲ ਸੁਣ।
ਕੱਚੀ ਗੱਲ ਨਹੀਂ, 32 33 ਕੋਈ ਨਹੀਂ, 23,000 ਦਾ ਲਿਆ।
ਇਹਦੇ ਟੈਸਟੀਕਲ ਦੇਖ, ਚੈੱਕ ਕਰਾ ਮੈਨੂੰ।
ਓਏ ਦੇਖਦਾ ਸਹੀ ਸਿਰਾ।
ਸਿਰਾ ਕਿੱਥੇ ਨੇ ਸਿਰਾ ਯਾਰ?
ਇਸੇ ਕਰਕੇ ਹੀ ਚੱਲੂ ਕੰਮ।
ਫਿਰ ਅਗਲਾ ਕਹਿੰਦਾ ਰਾਜੂ ਅੜਦਾ, ਮੈਂ ਸੱਚਾ ਅੜਦਾ ਲੋਕਾਂ ਨਾਲ।
ਹਾਂ, ਇਸੇ ਕਰਕੇ ਹੀ ਵਿਕੂ ਰਾਜੂ।
ਨਾ ਬਾਬਾ, ਹੱਥ ਬੰਨਦਾ।
ਚੌਂਕ ਦੇਖ ਬੱਕਰੇ ਦੀ, ਅੱਖਾਂ ਦੇਖ, ਹਾਂ ਕੰਨ ਦੇਖ ਬੱਕਰੇ ਦਾ।
ਸਾਰਾ ਕੁਝ ਮੈਂ ਦੇਖੀ ਖੜਾ। ਕੱਦ ਨਹੀਂ ਹੈਗਾ ਕੱਦ ਬਾਪੂ।
ਕੱਦ ਤਾਂ ਹੀ ਬਚਾ ਇਹ ਕੱਦ ਕਰੂਗਾ।
ਕਿੱਥੇ ਬੱਚਾ ਖੀਰਾ ਇਹ?
ਠੀਕ ਆ, ਦੇਖਦਾ ਲੈ ਮਾੜਾ ਪੱਟ ਕੇ ਦੇਖ।
ਦੋ ਦੰਦ ਤੋਂ ਉੱਤੇ ਐ।
ਵਧੂ ਹਜੇ ਤਾਂ ਖਰਾਕ ਦੇ ਆ, ਕਦੋਂ ਮੈਂ ਮਾਰੂ ਸਾਲ ਏਡਾ ਜਾਊ ਤਾਂ।
ਕਿੱਥੋਂ ਵਧੂ ਜਾਂ ਦੋ ਤਿੰਨ ਦੰਦ ਕਰ ਗਿਆ ਬਾਈ, ਦੇਖੀ।
ਉਹ ਦੇਖੀ ਤਾਂ ਹੀ ਰਾਜੂ।
ਲੈ ਤੂੰ ਦੰਦ ਪੱਟ ਯਾਰ, ਪੱਟੀ ਬਾਈ।
ਹਾਂ ਹਾਂ, ਦੇਖ ਮਾੜਾ ਜਿਹਾ, ਮਾੜਾ ਦੇਖੀ ਯਾਰ।
ਚਾਰ ਦੰਦ ਹੋ ਗਿਆ ਹੂ, ਲੈ ਚਾਰ ਹੋ ਗਿਆ।
ਉਹ ਫਿਰ ਹਜੇ ਫਿਰ ਕਿੱਡਾ ਕਾ ਕਿੱਡਾ ਹੋ ਕੇ ਹੋਊਗਾ।
ਹੁਣ ਕੀ ਹੋਊਗਾ ਇਹ? ਮੈਂ ਤੇਰਾ ਦੋਸੀ ਨਹੀਂ ਹੈਗਾ, ਮੈਨੂੰ ਤਾਂ 500 ਰੁਪਏ ਤੇਥੋਂ ਬਣਦਾ ਹੀ।
ਕੋਈ ਗੱਲ ਨਹੀਂ, ਮੈਂ ਕਿਹਾ ਵੇਚਦੇ, ਮੈਂ ਕਦੋਂ ਕਹਿੰਦਾ ਵੇਚ।
ਤੇਰਾ ਬੱਕਰਾ ਵੇਚ ਰਿਹਾ ਮੈਂ। ਉਹਨਾਂ ਨੇ ਬੱਕਰੀਆਂ ਪੱਠਾਂ ਪੁੱਠਾਂ ਆਸ ਲੱਗ ਜਾਣਗੀਆਂ। ਨਵਾਂ ਫਾਰਮ, ਨਵਾਂ ਫਾਰਮ ਛੇੜਿਆ।
ਚੰਗੀ ਹੈ ਪਰ ਉਹੀ ਤਾਂ ਗੱਲ ਹੈ।
17,000 ਦਵਾ ਦੇ, ਸਾਈ ਦੇਈ ਮੁੰਡਿਆ ਕੱਢ ਕੇ ਮੈਨੂੰ।
ਮੈਂ ਕਿਹਾ ਨਹੀਂ ਯਾਰ, ਨਹੀਂ ਰਾਜੂ, ਕਾ ਫਰਕ ਆ।
ਉਹ ਮੰਨਿਆ ਕਰਦੇ ਨੇ, ਮੰਨਿਆ ਕਰਦੇ ਨੇ, ਮੌਕਾ ਵਿਚਾਰ ਲੈ, ਮੌਕਾ ਵਿਚਾਰ ਲੈ, ਮੌਕਾ ਹੈ।
ਮੈਂ ਕਿਹਾ ਨਹੀਂ, ਮੈਂ ਕਿਹਾ ਮੰਨ ਲੈਂਦਾ ਰਾਜੂ ਤੇਰੀ, ਮੰਨ ਲੈਂਦਾ, ਮੰਨ ਲੈ। ਟਾਈਮ ਲੱਗ।
ਉਹ ਕਾਹਨੂੰ ਬਾਈ, ਨਾ ਹਾਂ,
ਉਹ ਐ ਕੰਮ ਨਾ ਕਰੋ ਭਾਈ। ਉਹ ਨਾ ਨਾ ਨਾ,
ਉਹ ਨਾ ਬਈ, ਨਾ ਨਾ, ਕਿਸੇ ਨੂੰ ਕੁਛ ਨਹੀਂ ਕਹਿਣਾ। ਲੈ ਵੀਰੇ, 17.5 ਦਾ ਹੋ ਕਹਿੰਨੀ ਤੇਰਾ ਬੱਕਰਾ ਵੇ ਪਿੱਛੋਂ ਤੂੰ ਕਹੇਗਾ ਬੱਕਰਾ ਨਹੀਂ ਵੇਚਿਆ ਮੇਰਾ।
ਮੈਂ ਕਿਹਾ ਰਾਜੂ ਹੁੰਦਾ ਨਹੀਂ ਹਰ ਬਾਬਾ, ਤੇਰਾ ਮਾਣ ਕਰਿਆ ਮੈਂ। ਮੈਂ ਕਿਹਾ ਨਹੀਂ ਰਾਜੂ, ਤੇਰਾ ਮਾਣ ਕਰਦਾ ਮੈਂ।
ਦੇ ਦੇ, ਦੇ ਦੇ।
ਮੈਂ ਕਿਹਾ ਮਾਣ ਕਰਦਾ ਮੈਂ ਤੇਰਾ, ਹੋਰ ਮਾਣ ਕਰਦਾ, ਹੋਰ ਦੱਸ।
23 ਤੂੰ ਦਾ ਫਿਰ ਹੈ ਨਹੀਂ, ਜੇ ਹੁੰਦਾ ਮੈਂ ਵੇਚ ਦਿੰਦਾ।
ਹੋਰ ਘਟਾ ਲਾ 1000, ਚੱਕ ਬਾਈ ਦਾ ਜਾ 1000।
आजा और दिखावा बढ़िया।
ਹਾਂ ਬਾਜ
ਖੜ ਜਾ, ਖੜ ਜਾ, ਜੇ ਤੇਰੇ ਪਸੰਦ ਹੈ ਕਰ ਦਿਆਂ ਹੈ।
ना इस ਉੱਪਰ ਨਹੀਂ,
ਬਾ ਫੇਰ ਲੋੜ ਹੀ ਨਹੀਂ ਫੇਰ ਤਾਂ ਨਾ, ਜੇ ਫਿੱਟ ਹੀ ਨਹੀਂ ਫਿਰ ਕੋਈ।
ਆਜੋ।
ਖੜ ਜਾ, ਮਰ ਜਾ
बढ़िया बढ़ा दिया, बढ़ाई जा रहे
ਮੈਂ ਕਿਹਾ ਫੇਰ ਤੇਰਾ ਕੋਈ ਫਾਇਦਾ ਹੀ ਨਹੀਂ।
ਹੈ।
बढ़ाई, बहुत बढ़ाई।
ਜੇ ਪਸੰਦ ਆਏ ਤਾਂ ਮੁੱਕੇ ਹੀ ਪਿਆ,
बस और देख लेंगे।
ਮੁੱਕੇ ਹੀ ਪਿਆ। ਲੈ ਫੜ, 18,000 ਦਾ ਹੋ ਗਿਆ, ਚੱਕ ਫੜ।
ਤੂੰ ਨਹੀਂ, ਤੇਰੇ ਰਾਜੂ ਫਰਕ ਆ ਯਾਰ।
ਲੈ ਫੜ, ਹੁਣ ਮੈਂ ਖੜਦਾ ਵੀ ਨਹੀਂ। ਐ ਨਾ ਕਹੀਂ ਵੀ ਮੁੱਲ ਨਹੀਂ ਲਾ ਕੇ ਗਿਆ।
ਮੈਂ ਕਿਹਾ ਯਾਰ
ਹਾਂ ਚੱਲ ਕੋਈ ਨਾ, ਓਏ ਚਾਹੇ ਕੁਛ ਦਵਾਤਾ ਇਹ ਤਾਂ ਹੋ ਗਿਆ।
ਤੂੰ ਹੀ ਦਵਾਇਆ ਹੈ, ਤੂੰ ਦੇਖ ਲੈ।
ਤੂੰ ਹੁਣ ਦੇਣ ਵਾਲੀ ਗੱਲ ਕਰ।
ਤੂੰ ਲਾ ਦੇ, ਪੱਕਾ ਰੇਟ ਲਾ ਦੇ।
18 ਦਾ, 19 ਦਾ, 20 ਦਾ,
ਨਾ ਉਹ ਨਹੀਂ ਨਹੀਂ,
ਉੱਤੇ ਹੀ ਦੋ ਦੋ ਬੰਦੇ ਤੁਸੀਂ ਬੱਕਰੀ।
ਪੱਕਾ ਜਿਹਾ ਰੇਟ ਲਾ ਯਾਰ ਰਾਜੂ।
ਪੂਰਾ 22 ਦਾ ਦਿੰਨਾ, ਪੱਕਾ ਲਾਤਾ ਲੈ। ਤੇਰੀ ਮਰਜ਼ੀ ਹੈ ਭਾਈ, ਨਾ ਦੇ। ਕਾਲਾ ਸੂਗਾ ਮੇਲੇ ਲਾਲ ਬੱਕਰੇ ਛੱਡੇ ਹੋਏ ਨੇ ਬੱਕਰੀਆਂ ਚ ਘਰੇ। ਲੈ ਦੱਸ ਕੀ ਮਾੜਾ ਹੈ?
ਲੱਗਦਾ ਨਹੀਂ ਫੋਨ, ਲੱਗਦਾ ਨਹੀਂ ਫੋਨ, ਰੇਂਜ ਨਹੀਂ।
ਬਾਈ ਕੈ ਰੁਪਈਆਂ ਦਾ
ਫਿਰ ਲਾਲਾ ਫਿਰ ਤੂੰ ਮੇਰਾ ਲੱਗਦਾ ਨਹੀਂ ਰੇਂਜ ਨਹੀਂ ਹੈਗੀ।
ਹੈ?
13,000 ਮੁੱਲ ਕਰਦੇ ਆ ਜੀ।
9.5 ਦਾ ਦੇਵੇਂਗਾ। ਆ ਦੰਦ ਦਿਖਾ ਦੇ। ਲੈ ਟੈਸਟੀਕਲਾਂ ਦਾ ਵੀ ਸਾਲਾ ਉੱਕੇ ਹੀ ਹੈ। ਖੀਰਾ ਪੱਕਾ, ਪੁੰਜੜ ਪੰਜੜ ਲੰਬਾ ਬਣੂ। ਦੱਸ ਇਹ ਕਾਲਾ ਹੀ ਸੂਗਾ ਕਾਲੀਆਂ ਬੱਕਰੀਆਂ ਦੇ ਛੱਡ ਕੇ। ਓ ਬਾਈ ਮੇਰੇ ਵੀ ਘਰੇ ਲਾਲ ਬੱਕਰੇ ਛੱਡੇ ਹੋਏ ਨੇ, ਨੇਮ ਦਵਾ ਲੈ। ਹਾਂ, ਇਹ ਕੀ ਲਾਲ ਕੀ ਹੁਣ ਮੇਰੇ ਮਾੜੇ ਹੁੰਦੇ ਨੇ। ਟੈਸਟੀਕਲ ਦੇਖ ਸਕਦੇ ਹੁਸ਼ਿਆਰ ਨੇ, ਇਨੀ ਚੀਜ਼ਾਂ ਦਾ ਮੁੱਲ ਪੈਂਦਾ ਹੈ।
ਕਾਲੇ ਦੇ ਗੈਲ ਨਾ ਪੈ, ਬੱਚਾ ਇਹ ਵਧੀਆ ਆਪਾਂ ਨੂੰ ਘੋਟਣੇ ਵਰਗਾ ਪਿਆ। ਕਰਦੇ ਆ।
ਕਿੰਨੇ ਦਾ?
ਇਹਨੇ 13 ਮੰਗਿਆ, ਕਹਿੰਦਾ 9.5 ਦਾ ਦਊਂਗਾ। ਹੁਣ ਤੂੰ ਮੈਂ ਆਪੇ ਹੀ ਕਰ ਦੂੰ, ਮੈਂ ਆਪੇ ਹੀ ਕਰ ਦੂੰ, ਹੈ ਮੈਂ ਆਪੇ ਹੀ ਕਰ ਦੂੰ।
ਸਾਵਾ ਮੁੱਲ ਹੀ ਸਾਵਾ ਕੀਤਾ ਬਾਈ ਜੀ ਆਪਾਂ, ਮੁੱਲ ਹੀ ਸਾਵਾ ਕੀਤਾ ਬਾਈ ਜੀ।
ਬਸ ਠੀਕ ਹੈ।
ਉਹਨਾਂ ਤੋਂ ਮੈਂ ਵੀ ਰੋਟੀ ਲੈਣੀ ਹੈ ਤੇਥੋਂ ਵੀ ਲੈਣੀ ਹੈ।
ਨਹੀਂ, ਬੱਕਰਾ ਠੀਕ ਆ ਬਾਈ,
ਬੱਕਰਾ ਮਾੜਾ ਨਹੀਂ ਜੇ ਘਰੇ ਰੱਖਣਾ ਤੇ ਮਰਜ਼ੀ ਤੇਰੀ ਹੈ।
ਨਸਲਦਾਰ ਆ ਬੱਕਰਾ। ਵਧੀਆ ਵਧੀਆ ਜੀ।
ਹੈ ਨਾਲੇ ਇੰਨੇ ਦਾ ਆਉਂਦਾ ਵੀ ਕੀ ਹੈ ਯਾਰ, ਮਾੜਾ ਮੋਟਾ ਮਾਰਦਾ ਨੇ ਉਹਨੂੰ ਜੇ ਕਹੇ ਤਾਂ ਧੱਕਾ ਕੋਈ ਨਹੀਂ। ਕਿਉਂ ਵੀ ਤੇਰੇ ਨਾਲ ਹੈ? 7 ਦਾ ਦੇ ਬਾਬਾ। ਕਿਹੜਾ ਮਾਲਕ ਹੈ?
ਆਪਾਂ ਹੀ ਆ ਜੀ,
7 ਦਾ। ਹੋਰ ਕਿੰਨੇ ਦਾ?
ਵੇਚਦੇ ਹੀ ਨਹੀਂ ਜੀ।
ਕਿੱਥੇ ਵੇਚੇਗਾ?
9000 ਦਾ ਹੀ ਦੇਣਾ ਜੀ।
ਉਰਾ ਕਰ ਹੱਥ, ਪੂਰਾ 8 ਦਾ ਬੱਕਰਾ ਵੇਚਤਾ। ਚੁੱਪ ਕਰ, ਫੜ।
ਆਪਾਂ 8.5 ਦਾ ਵੀ ਨਹੀਂ ਦੇਣਾ ਜੀ,
ਉਹ ਤਾਂ ਮਰਜ਼ੀ ਤੇਰੀ ਹੈ, ਮਰਜ਼ੀ ਤੇਰੀ ਹੈ ਤਾਂ ਹੁਣ
ਵੇਚਦੇ ਨਹੀਂ। ਕੋਈ ਗੱਲ ਨਹੀਂ ਜੀ ਨੇਤਾ ਜੀ।
ਦੇ ਦੇ।
ਮੰਗੇ ਨੇ ਬੱਤਦੇ ਆ ਬਾਈ, ਤੁਸੀਂ
ਹਾਂ, ਜਾਇਜ਼ ਹੀ ਮੰਗਿਆ
ਮੰਗੇ ਯਾਰ।
ਚੱਲ ਕੋਈ ਨਹੀਂ, 8.5 ਤੱਕ
ਮੁੱਲ ਬਾਈ ਜੀ, ਮੁੱਲ ਹੀ ਸਵਾ ਕੀਤਾ।
ਇਹ ਲੈ 8.5 ਦਾ ਹੋ ਗਿਆ, ਚੱਕ 8.5 ਦਾ ਕਰਤਾ।
ਚਲੋ।
ਹੁਣ ਨਾਰਾਜ਼ ਨਹੀਂ ਹੁਣ ਕੀਤਾ, ਇਹਨਾਂ ਦੀ ਇੱਜ਼ਤ ਕਰ।
ਨਹੀਂ
ਹਰਿਆਣੇ ਦੇ ਬੰਦੇ, ਹਰਿਆਣੇ ਦੇ ਨੇ ਵਿਚਾਰੇ ਗਰੀਬ, ਹਰਿਆਣੇ ਦੇ ਨੇ, ਬਹੁਤ ਦੂਰੋਂ ਆਏ ਨੇ, ਹਰਿਆਣੇ ਦੇ ਨੇ, ਹਰਿਆਣੇ ਦੇ ਦੂਰੋਂ ਆਏ
ਕੋਈ ਗੱਲ ਨਹੀਂ ਬਾਈ ਜੀ, ਮੈਂ ਵੀ ਮੈਨੂੰ ਵੀ ਬਹੁਤ ਖਰਚੇ ਪਏ ਯਾਰ ਬਾਈ, ਬੰਦਾ ਨੀ ਕੋਈ ਦਿਹਾੜੀ ਨਹੀਂ ਬਣਦੀ। ਹਲੋ ਨਹੀਂ ਬਣਦੀ ਬਾਈ, 5-400 ਹੀ ਬਣਦਾ ਤਾਂ ਦੇ ਦਿੰਦਾ ਬਾਈ।
ਹੈ। ਲਿਖਿਆ ਹੀ ਅਸੀਂ ਕਰਾ ਲਾਂਗੇ।
ਨਹੀਂ ਕੋਈ ਗੱਲ
ਹੈ ਹੈ
ਬਾਈ, ਸੋਡੀ ਖਾਤਰ 9000
ऐसे है जी, लिखाई इसकी 9 दे दो।
ਬਸ ਰੱਖ ਲਾ ਲਿਖਾਈ ਅੱਡੋ ਅੱਡ। ਰੱਖ ਲੈ ਬਸ ਰੱਖ ਲੈ।
आड़ी का सौदा तो हम भी नहीं करने के, आड़ी का सौदा हम भी नहीं करने के।
ਚੱਲ ਨਾ ਨਾ, ਹੁਣ ਲੈਂਦੇ, ਹੁਣ ਲੈਂਦੇ ਵੀ ਨਹੀਂ, ਲੈਂਦੇ ਵੀ ਨਹੀਂ।
ਬਾਈ ਆਪੋ ਆਪਣੀ ਚਲੋ ਕੋਈ ਗੱਲ ਨਹੀਂ ਬਾਈ।
ਛੱਡ ਪਰਾਂ, ਛੱਡ, ਉਹ ਛੱਡ ਪਰਾਂ ਯਾਰ।
कर लो, कर लो जो भी है।
ਫਿਰ ਮੇਰੀ ਦਲਾਲੀ ਦੇਣ
नाराज भी नहीं रहे, गुस्से में खड़ा है।
ਆ ਪ੍ਰਧਾਨ ਮੇਰੀ ਤਾਂ ਗੱਲ ਨੇਤਾ ਜੀ, ਰੋਟੀ ਬਣਦੀ ਹੁੰਦੀ, ਮੇਰਾ ਜੀ ਕਰਦਾ ਯਾਰ ਤੜਕੇ ਦੇ
ਵਾਸਤੇ ਵੀ ਗੁੱਸੇ ਹੋਵੇਂਗਾ ਤੂੰ। ਫੇਰ ਮੈਨੂੰ ਕਹੇਂਗਾ ਰਾਜੂ ਤੈਨੂੰ ਨਹੀਂ ਮੈਂ ਕੁਛ ਦਿੰਦਾ,
मानना नहीं, थोड़ा सा तेरे से ही लेते हैं वो भी।
दे दे यार, बाकी किलो
ਮੈਂ ਵੀ ਰੋਟੀ ਦਾ ਮਾਰਾ ਫਿਰਦਾ।
100 ਰੁਪਏ ਪਿੱਛੇ ਬੱਕਰੇ ਹੱਟ ਕੇ ਜਾਂਦੇ ਹੋ ਤੁਸੀਂ, 100 ਮੈਂ ਦੇਊਂਗਾ, 100 ਤੁਸੀਂ ਦਿਓ ਲਿਖਾਈ ਦਾ।
दे दो यार, दे दो।
ਕਿਉਂ ਜੀ ਬਾਈ?
ਆ ਚੱਕ,
ਗਲਤ ਕੀਤੀ ਵੀਰੇ?
ਹਾਂ, ਜਾਇਜ਼ ਗੱਲ ਹੈ।
ਤੇਰੀ ਲਿਖਾਈ ਤੇਰੇ ਨਾਲ, ਇਹਨਾਂ ਦੀ ਇਹਨਾਂ ਨਾਲ। 9000 ਤੈਨੂੰ ਤਰਦਾ ਮਿਲੂ, ਬਾਕੀ ਮੇਰੀ ਦਲਾਲੀ ਦੇ।
ਠੀਕ ਹੈ ਜੀ।
ਚੱਕ।
ਗਲਤ ਦੇਣੀ ਪਈ ਤੇ ਫਿਰ।
ਹਾਂ
ਚੱਕ ਬਾਈ।
ਖੁਸ਼ ਆ ਬਈ। ਇਹ ਤਾਂ ਮੇਰਾ ਇਹਦੇ ਨਾਲ ਤਾਂ ਸੌਦੇ ਵੀ ਹੋਏ ਨੇ ਯਾਰ, ਇਹਦਾ ਬੰਦਾ ਹੀ ਠੰਡਾ ਹੈ। ਮੈਨੂੰ ਕੀ ਪਤਾ ਤੇਰਾ ਬੰਦਾ ਇਹ।
ਤਾਂ ਹੀ ਲੋਕ ਮੂਹਰੇ ਕਰਿਆ, ਮੈਂ ਤਾਂ ਫੜਾ
ਤੂੰ ਆਪ ਨਹੀਂ ਸਿੱਧਾ ਹੋਇਆ, ਮਾਰਾਂ ਤੇਰੇ ਡੰਡਾ ਵੀ ਮੈਨੂੰ ਰਾਜੂ ਦੱਬ ਲੂਗਾ।
ਬੱਕਰੀ ਵੇਚ ਕੇ ਯਾਰ।
ਪਿੱਛੇ ਹੀ ਲੁੱਕ ਕੇ ਖੜ ਗਿਆ।
ਗੱਬਣ ਰਾਜੂ, ਇੱਕ ਬੱਕਰੀ ਵੇਚੋ ਖੜੀ ਤੇ ਗੱਬਣ ਖੜੀ ਹੈ।
ਹਾਂ ਵਾਹ, ਉਹ ਤੇਰੇ ਦਾ ਮੇਰਾ ਮਿੱਤਰ ਹੈ। ਲੈ ਬੋਲ, 200 200 ਮੈਨੂੰ ਨਹੀਂ ਬਣਦਾ, ਊਂ ਵੀ ਦੇ ਕੇ ਤੋਰਦਾ ਇਹ ਬੰਦਾ, ਐਡਾ ਦਿਲਦਾਰ ਬੰਦਾ ਵੀ। ਲੈ ਰਾਜੂ ਖਰਚਾ ਲੈ ਜਾ, ਤੈਨੂੰ ਕੁਛ ਬਣਿਆ ਨਹੀਂ। ਨੇਮ ਹੈ।
ਚਲ ਬਾਈ।
ਕਈ ਵਾਰੀ 200 200 ਊਂ ਦਿੱਤਾ ਇਹ ਬੰਦੇ ਨੇ ਮੈਨੂੰ।
ਉਹ ਬੱਕਰੇ ਨੂੰ ਵੀ ਯਾਦ ਕਰਨਗੇ ਬਾਈ।
ਨਾ ਬੱਕਰਾ ਚੰਗਾ ਹੈ, ਬੱਕਰਾ ਨਹੀਂ ਮਾੜਾ, ਬੱਕਰਾ ਚੰਗਾ ਹੈ।
ਬੱਕਰਾ ਨਸਲਦਾਰ ਹੈ ਮੁੰਡੇ ਨੇ ਗੱਲ ਹਾਂ, ਤੁਸੀਂ ਯਾਦ ਕਰੋਗੇ ਬਾਈ ਬੱਕਰੀਆਂ ਸਾਡੇ ਕੋਲ।
9000 ਹੋ ਗਿਆ ਜੀ, ਠੀਕ ਹੈ।
ਹਾਂ।
ਛੋੜ ਦੇ ਦੋ।
ਚਲੋ ਜੀ ਬਾਈ।
9000 ਹੋ ਗਿਆ ਰਾਜੂ।
ਉਹਨੂੰ ਛੋੜ ਚਾਹੇ ਕੁਛ ਕਰ ਦੇ, ਜੋ ਤੇਰਾ ਜੀ ਕਰੇ।
ਕਰ ਦੇਣਾ, ਲਿਖਾਵਾਂਗੇ ਵੀ ਲਿਖਾਵਾਂਗੇ।
ਦੇਖ ਬਾਈ, ਬਹੁਤ ਵਧੀਆ ਕੁਆਲਿਟੀ ਦਾ ਬੱਚਾ ਹੈ, ਜਿਹਦਾ ਕਿ ਲੰਬਾ ਪੂੰਝੜ ਪਾਂਜੜ, ਪੱਕਾ ਸੁਰਮੇ ਰੰਗਾ ਬੱਕਰਾ। ਜਿਹੜੇ ਮੇਰੇ ਵੀਰ ਆਪਣੇ ਆਏ ਨੇ ਹਰਿਆਣੇ ਚੋਂ, ਕਿਹੜੇ ਜ਼ਿਲ੍ਹੇ ਚੋਂ ਜੀ? ਜਮਨਾ ਨਗਰ ਜ਼ਿਲ੍ਹਾ ਜਗਾਧਰੀ,
ਚਲੋ ਜੀ।
ਜਗਾਧਰੀ ਸੇ ਆਏ ਹੈ। ਬਹੁਤ ਵਧੀਆ ਲੋਹੇ ਕਲਰ ਦਾ ਪੱਕਾ ਉੱਚੇ ਮੱਥੇ ਵਾਲਾ ਬੱਕਰਾ ਤੇ ਪੂੰਝੜ ਬਹੁਤ ਲੰਬਾ ਤੇ ਜਿਹਦੇ ਕੇ ਟੈਸਟੀਕਲ ਬਹੁਤ ਵਧੀਆ ਨੇ। ਚੈਂਪੀਅਨ ਬੱਚਾ, ਬਹੁਤ ਅਸਲੀ ਸਿਰੇ ਦਾ ਬੱਚਾ ਜੀ, ਪੱਕਾ ਖੀਰਾ। ਲਓ ਜੀ, ਲੈ ਜਾਓ, ਖਾ ਲਓ ਮਤੀਰਾ।
ਆਓ ਖੜਾ ਹੁੰਦਾ ਬੰਦਾ ਨਾਲ।